ਅਕਸਰ ਆਏ ਦਿਨ ਵੇਖਿਆ ਜਾਂਦਾ ਹੈ ਕਿ ਸੜਕਾਂ ਤੇ ਲੰਬੇ ਲੰਬੇ ਜਾਮ ਲੱਗ ਜਾਂਦੇ ਨੇ, ਜਿਹਦੇ ਕਾਰਨ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਪਰ ਇਹ ਖੁਦ ਲੋਕਾਂ ਦੀ ਹੀ ਗਲਤੀ ਦੇ ਕਾਰਨ ਲੰਮੇ ਲੰਮੇ ਜਾਮ ਲੱਗ ਜਾਂਦੇ ਨੇ, ਜਿਸ ਦੇ ਚੱਲਦੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਰੱਖੜੀ ਦਾ ਤਿਉਹਾਰ ਹੋਣ ਕਾਰਨ ਜਿੱਥੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਦਿਖਾਈ ਦੇ ਰਹੀ ਹੈ, ਉੱਥੇ ਹੀ ਲੋਕਾਂ ਵੱਲੋਂ ਸੜਕਾਂ ਤੇ ਨੋ ਪਾਰਕਿੰਗ ਵਿੱਚ ਗੱਡੀਆਂ ਖੜ੍ਹੀਆਂ ਕਰਕੇ ਟ੍ਰੈਫਿਕ ਸਮੱਸਿਆ ਨੂੰ ਪੈਦਾ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਮਜਬੂਰਨ ਪੁਲਿਸ ਨੂੰ ਲੋਕਾਂ ਦੇ ਚਲਾਨ ਕੱਟਣੇ ਪੈ ਰਹੇ ਨੇ ਅਤੇ ਗੱਡੀਆਂ ਨੂੰ ਟੋ ਵੈਨ ਦੇ ਰਾਹੀਂ ਚੁੱਕਿਆ ਜਾ ਰਿਹਾ ਹੈ। ਉੱਥੇ ਕਈ ਲੋਕ ਪੁਲਿਸ ਅਧਿਕਾਰੀਆਂ ਨਾਲ ਉਲਝਦੇ ਹੋਏ ਵੀ ਨਜ਼ਰ ਆਏ ਨੇ ਤੇ ਪੁਲਿਸ ਉੱਤੇ ਆਪਣਾ ਰੋਹਬ ਝਾੜਦੇ ਹੋਏ ਮੰਤਰੀਆਂ ਸੰਤਰੀਆਂ ਦੇ ਫੋਨ ਵੀ ਖੜਕਾਏ ਜਾ ਰਹੇ ਨੇ।
ਕੀ ਗੱਲਬਾਤ ਹੋਈ ਹੈ ਜੀ?
ਇਹ ਰੋਂਗ ਪਾਰਕਿੰਗ ਲੱਗੇ ਸੀ, ਇਹਨਾਂ ਦੇ ਚਲਾਨ ਕਰ ਦਿੱਤੇ।
ਠੀਕ ਹੈ, ਨਾਲੇ ਜਦੋਂ ਰੋਂਗ ਸਾਈਡ ਤੇ ਖੜੀ ਕਰਨ ਦੇ ਬਾਵਜੂਦ ਫਿਰ ਜਿੱਦਦੇ ਵੀ ਆ ਪੁਲਿਸ ਨਾਲ, ਜਿੱਦ ਬਹਿਸ ਕਰਦੇ ਆ, ਗਲਤੀ ਮੰਨਦੇ
ਨਹੀਂ, ਕੋਈ ਨਹੀਂ, ਉਹਨਾਂ ਨੇ ਚਲਾਨ ਕਰਾ ਲਿਆ ਜੀ।
ਅੱਛਾ ਜੀ।
ਆਪਣਾ ਉਹਨਾਂ ਦਾ ਚਲਾਨ ਕਰ ਦਿੱਤਾ ਆ ਤੇ ਉਹਨਾਂ ਨੂੰ।
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੋ
ਇਹੋ ਹੀ ਕਹਾਂਗੇ ਕਿ ਆਪਣਾ ਨਾ ਲਾਓ, ਸੜਕ ਦੇ ਉੱਤੇ ਨਾ ਲਾਓ, ਕਿ ਟ੍ਰੈਫਿਕ ਜਾਮ ਹੁੰਦੀ ਹੈ।
ਅੱਛਾ ਸਰ, ਕਾਫੀ ਪਹੁੰਚ ਵੀ ਕਰਦੇ ਆ, ਫੋਨ ਵੀ ਕਰਾਉਂਦੇ ਆ ਮੰਤਰੀ ਸਾਹਿਬਾਨਾਂ ਦੇ ਜਾਂ ਕਰ ਲਈਏ ਪ੍ਰਸ਼ਾਸਨਿਕ ਅਧਿਕਾਰੀਆਂ ਦੇ।
ਨਹੀਂ। ਚਲਾਨ ਕਰ ਦਿੱਤੇ ਗਏ ਜੀ।
ਕੋਈ ਤਰਸ ਨਹੀਂ ਖਾਇਆ ਕੋਈ ਤਰਸ ਨਹੀਂ ਖਾਧਾ ਜਾਏਗਾ ਜੀ?
ਰੋਂਗ ਪਾਰਕਿੰਗ ਦੇ ਚਲਾਨ ਕਰ ਦਿੱਤੇ ਗਏ।
ਠੀਕ ਹੈ।
ਇਹ ਜਿਹੜੇ ਗਲਤ ਲਾਈਆਂ ਵਾ, ਉਹ ਗਲਤ ਕੰਮ ਆ, ਉਹ ਟੋ ਹੋਣਗੀਆਂ ਹੋਣਗੀਆਂ, ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਹੋਊਗੀ।
ਇਹ ਅਕਸਰ ਹੀ ਇੱਥੇ ਜਿੰਨੀਆਂ ਮਰਜ਼ੀ ਤੁਸੀਂ ਗੱਡੀਆਂ ਚੁੱਕ ਲੈਂਦੇ ਜੇ, ਫਿਰ ਵੀ ਇੱਥੇ ਰੋਜ਼ ਇਹੀ ਹਾਲ ਆ। ਲਗਭਗ ਇਹ ਜਿਹੜੀਆਂ ਵਾਈਟ ਲਾਈਨ ਹੈ, ਇਹ ਤੋਂ ਇਧਰਲੇ ਪਾਸੇ ਲੱਗੀਆਂ ਹੋਈਆਂ, ਸੜਕ ਵਾਲੇ ਪਾਸੇ ਬਾਹਰ ਹੀ ਲੱਗੀਆਂ।
ਆਪਾਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਆ ਵੀ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ, ਸਹੀ ਆਪਣਾ ਗੱਡੀਆਂ ਲਾਓ।
ਇੱਥੇ ਸੜਕ ਤੇ ਹੀ ਲਾ ਕੇ ਚੱਲ ਜਾਂਦੇ ਆ।
ਉਹਨਾਂ ਦੀ ਆਪਾਂ ਟੋ ਕਰਾਂਗੇ।
ਸਰ, ਕੁਝ ਦੇਖਣ ਨੂੰ ਕੁਝ ਤੁਹਾਡੇ ਨਾਲ ਕਹਿੰਦੇ ਵੀ ਲੋਕ ਲੜਦੇ ਲੁੜਦੇ ਵੀ, ਉਹਨਾਂ ਕੀ?
ਜੀ।
ਜਿਹੜੇ ਜਿੱਦਦੇ ਆ, ਤੁਹਾਡੇ ਨਾਲ ਬਹਿਸ ਕਰਦੇ ਆ, ਜਿਹੜੇ ਵੀ ਆਪਣੀ ਗਲਤੀ ਕਰਕੇ ਵੀ ਨਹੀਂ ਮੰਨਦੇ?
ਆਪਾਂ ਉਹਨਾਂ ਦਾ ਚਲਾਨ ਕਰ ਦਿੰਦੇ ਆ।